ਪਹਿਲਾਂ ਮੇਰੇ ਦਿਮਾਗ 'ਚ ਆਈਡੀਆ ਤਾਂ ਹੈਗਾ ਸੀ, ਪਰ ਉਹ ਇੰਪਲੀਮੈਂਟ ਹੋ ਨਹੀਂ ਪਾ ਰਿਹਾ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਹੈ, ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆ ਸਕਣ। ਚੰਡੀਗੜ੍ਹ ਦੂਰ ਪੈਂਦਾ, ਇੱਕ ਪਾਸੇ ਹੈ, ਉਹ ਇੰਪਲੀਮੈਂਟ ਨਹੀਂ ਹੋ ਪਾ ਰਿਹਾ ਸੀ। ਤਾਂ ਹੁਣ ਆ ਬਾਈ ਇਲੈਕਸ਼ਨ ਆਈ ਤਾਂ ਅਸੀਂ ਘਰ ਕਿਰਾਏ ਤੇ ਲੈ ਲਿਆ, ਤੇ ਜਿਹੜਾ ਮੇਰਾ ਮਕਾਨ ਮਾਲਕ ਉਹ ਡਾਕਟਰ ਹੈ। ਆ ਗੁਰਦੁਆਰਾ ਜਿਹੜਾ ਮਿਸ਼ਨ, ਗੁਰੂ ਨਾਨਕ ਮਿਸ਼ਨ ਹਸਪਤਾਲ ਜਿਹੜਾ ਗੁਰਦੁਆਰਾ ਸਾਹਿਬ ਹੀ ਹੈ, ਉਹਦੇ ਸਾਹਮਣੇ ਉਹਦਾ ਆਪਣਾ ਕਲੀਨਿਕ ਹੈ, ਹਸਪੀਟਲ ਹੈ। ਬੜਾ ਸਾਊ ਪਰਿਵਾਰ ਹੈ। ਤੇ ਉਹਨਾਂ ਨੂੰ ਮੈਂ ਕਹਿਤਾ ਕਿ ਜੀ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ, ਕਿਉਂਕਿ ਹਫ਼ਤੇ 'ਚੋਂ ਦੋ ਜਾਂ ਤਿੰਨ ਦਿਨ ਮੈਂ ਆ ਕੇ ਬੈਠਿਆ ਕਰੂੰਗਾ, ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ, ਸਰਕਾਰ ਇੱਥੋਂ ਚੱਲੇ। ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿੰਦਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ, ਪੰਜਾਬ ਵੰਡਿਆ ਗਿਆ, ਪੰਜਾਬ ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇੱਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ, ਤਾਂ ਸਭ ਤੋਂ ਪਹਿਲਾਂ ਰਾਜਧਾਨੀ ਜਲੰਧਰ ਬਣੀ ਸੀ। ਜਿਹੜਾ ਕਮਿਸ਼ਨਰ ਦਾ ਘਰ ਹੈ, ਜਿਹੜਾ ਜਲੰਧਰ ਦੇ ਕਮਿਸ਼ਨਰ ਦਾ ਘਰ ਹੈ, ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ। ਉੱਥੇ ਕੁਝ ਮਹੀਨੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਵੰਡ ਵੇਲੇ। ਫਿਰ ਪੰਜਾਬ ਯੂਨੀਵਰਸਿਟੀ ਹੁਸ਼ਿਆਰਪੁਰ ਚਲੀ ਗਈ, ਫਿਰ ਥੋੜਾ ਚਿਰ ਹੁਸ਼ਿਆਰਪੁਰ ਵੀ ਰਹੇ, ਚੰਡੀਗੜ੍ਹ ਬਾਅਦ ਚ ਬਣਿਆ। ਸੋ ਵੀਰੋ, ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਮੈਨੂੰ ਤਾਂ ਅੱਜ ਕਿਸੇ ਨੇ ਦੱਸਿਆ ਇਹ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਉਹ ਜਲੰਧਰ ਸਟੇ ਕਰਿਆ ਕਰੂਗਾ। ਇਹ ਦੂਜੀ ਵਾਰੀ ਹੋ ਰਿਹਾ, ਪਹਿਲਾਂ ਵੰਡ ਵੇਲੇ ਹੋਇਆ ਸੀ, ਆਜ਼ਾਦੀ ਵੇਲੇ। ਮੇਰੇ ਲਈ ਇਕੱਲੇ ਨੇ ਆਉਣਾ, ਮੈਂ ਮੈਂ ਇਕੱਲੇ ਨੇ ਆਉਣਾ, ਪੰਜ ਅਫਸਰ ਲਿਆਉਣੇ ਨੇ, ਸਰਕਾਰ ਆ ਗਈ, ਤੁਸੀਂ ਸਾਰਿਆਂ ਨੇ ਜਾਣਾ। ਡੇਢ ਸੌ ਕਿਲੋਮੀਟਰ ਜਾਣ, ਡੇਢ ਸੌ ਆਉਣ, ਤਿੰਨ ਸੌ ਕਿਲੋਮੀਟਰ ਦਾ ਤਾਂ ਵੈਸੇ ਹੀ ਫਾਇਦਾ ਹੋ ਜਾਊਗਾ। ਇੱਕ ਦਿਹਾੜੀ ਬਚੂਗੀ ਪੂਰੀ। ਇੱਕ ਜਦੋਂ ਮਰਜ਼ੀ ਆ ਜਾਓ, ਕੰਮ ਕਰਨ ਤੋਂ ਬਾਅਦ ਚ ਆ ਜਾਓ, ਆਪਦੇ ਦਫ਼ਤਰ ਤੋਂ ਬਾਅਦ ਚ ਆ ਜਾਓ। ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠ ਹੈ, ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਵਾਰਡ ਦਾ ਇਕੱਠ ਹੈ, ਇਹ ਤਾਂ ਲੱਗਦਾ ਰੈਲੀ ਹੈ ਬਹੁਤ ਵੱਡੀ। ਇਹ ਵੀ ਕੁਦਰਤ ਹੈ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ। ਕਾਂਗਰਸ ਨੇ ਇੰਨਾ ਇਕੱਠ ਕਰਨਾ ਹੋਵੇ ਤਿੰਨ ਚਾਰ ਲੱਖ ਦੇ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ, ਬਾਕੀ ਸਮਾਨ ਬਾਅਦ ਚ। ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਫੁੱਲ ਸੁੱਟਦੇ ਹੋ। ਮੇਰੀ ਪੱਗ, ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ, ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ ਔਰ ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਵੀ ਪੁਰਾਣੇ ਜਨਮ ਦੇ ਪੁੰਨ ਨੇ ਕਿ ਜਿਹੜਾ ਪਿਆਰ ਮਿਲੀ ਜਾਂਦਾ। ਨਹੀਂ, ਲੀਡਰਾਂ ਨੂੰ ਕੌਣ ਫੁੱਲ ਸੁੱਟਦਾ ਜੀ? ਤਾਂ ਛਿੱਤਰੋ ਛਿੱਤਰੀ ਹੋਈ ਜਾਂਦਾ ਕੰਮ। ਲੋਕ ਛਿੱਤਰਾਂ ਦੇ ਹਾਰ ਲੈ ਕੇ ਖੜੇ ਆ ਵੀ ਤੁਸੀਂ ਕੀਤਾ ਕੀ ਹੈ। ਸੋ ਇਸ ਕਰਕੇ ਤੁਹਾਡੇ ਨਾਲ ਆ, ਕਿਉਂਕਿ ਸੱਚੇ ਆ, ਨੀਅਤ ਸੱਚੀ ਹੈ, ਨੀਅਤ 'ਚ ਕੋਈ ਖੋਟ ਨਹੀਂ। ਜਿਨ੍ਹਾਂ ਦੀਆਂ ਨੀਤਾਂ 'ਚ ਖੋਟ ਹੈ, ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਪਰਸੋਂ ਨੂੰ ਪਤਾ ਲੱਗ ਜਾਂਦਾ। ਪਰ ਪ੍ਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵੀ ਚਲੋ ਚੰਗਾ, ਸਤਿ ਸ਼੍ਰੀ ਅਕਾਲ। ਸੋ ਵੀਰੋ, ਆ ਜਿਹੜੇ ਢੋਲ ਨੇ, ਵੈਸੇ ਤਾਂ ਤੇਰਾਂ ਤਰੀਕ ਨੂੰ ਵੱਜਣੇ ਨੇ, ਪਰ ਤੁਸੀਂ ਪਹਿਲਾਂ ਹੀ ਵਜਾ ਰੱਖੇ ਨੇ, ਤੇ ਇਹਦੇ ਵਾਸਤੇ ਇੱਕ ਤਾੜੀ ਮਾਰ ਦਿਓ। ਇਹ ਲੋਕਾਂ ਦੀ ਆਪਦੀ ਜਿੱਤ ਹੈ। ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ, ਲੋਕਾਂ ਨੂੰ ਚਾਅ ਹੈ ਕਿ ਅਸੀਂ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਾਂ। ਇੰਨੀ ਭਾਰੀ ਗਿਣਤੀ ਤੁਹਾਡਾ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ। ਦੁਸਹਿਰਾ ਕਲੱਬ, ਅੱਛਾ ਦੁਸਹਿਰਾ ਕਲੱਬ ਵਾਲੇ, ਹਾਂਜੀ, ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ ਪੰਜ ਸੌ ਤੋਂ ਵੱਧ ਬੰਦਾ ਸਵੇਰੇ ਆਉਂਦਾ ਘਰੇ, ਲੰਗਰ ਚੱਲਦਾ ਘਰੇ, ਉਹ ਲੰਗਰ ਨਹੀਂ ਹਟਣਾ, ਲੰਗਰ ਹੀ ਚੱਲੂ, ਚਾਹ ਪਾਣੀ ਦਾ ਲੰਗਰ, ਪਕੌੜਿਆਂ ਦਾ ਲੰਗਰ ਚੱਲਦਾ। ਪੰਜ ਸੌ ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ, ਪੰਜ ਸੌ ਬੰਦਾ। ਉੱਠਣ ਸਾਰ ਜੇ ਕਿਸੇ ਲੀਡਰ ਨੂੰ ਪੰਜ ਸੌ ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ, ਉਦੋਂ ਵਧੀਆ ਕੀ ਹੋ ਸਕਦਾ ਸੀ ਉਹਦੇ ਵਾਸਤੇ? ਸੋ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾ ਰੱਖੀ ਹੈ, ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ, ਇੰਨੀ ਕੁ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ, ਕਿਸੇ ਦੇ ਘਰ ਦਾ ਚੁੱਲ੍ਹਾ ਬਲੇ, ਆ ਨਸ਼ਿਆਂ ਦੇ ਕੋਹੜ ਤੋਂ ਖਹਿੜਾ ਛਡਾਈਏ। ਲੱਗੇ ਹੋਏ ਹਾਂ ਅਸੀਂ, ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ, ਇਮੀਡੀਏਟਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿ ਆਹ ਗਲੀ ਦੇ ਵਿੱਚ ਆਹ ਦਿੱਕਤ ਹੈ, ਕਿਤੇ ਸੀਵਰੇਜ ਦੀ ਦਿੱਕਤ ਹੈ, ਕਿਤੇ ਲਾਈਟਾਂ ਦੀ। ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ, ਭਾਵੇਂ ਕੋਈ ਵੀ ਬਰਾਦਰੀ ਹੈ, ਪੰਜਾਹ ਬੰਦਿਆਂ ਦੀ ਬਰਾਦਰੀ ਹੈ ਭਾਵੇਂ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਜਿਹੜੇ ਪੁਰਖੇ ਨੇ, ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ, ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ। ਮੈਨੂੰ ਪਤਾ ਲੱਗਿਆ ਮੋਤੀ ਲਾਲ ਮਹਿਰਾ ਜੀ, ਉਹਨਾਂ ਦੀ ਬਰਾਦਰੀ ਹੈ, ਉਹਨਾਂ ਨੇ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ। ਕਿਉਂ ਨਹੀਂ ਪੁੱਛਿਆ ਵੀ ਐਡੇ ਐਡੀਆਂ ਕੁਰਬਾਨੀਆਂ ਕੀਤੀਆਂ ਬਈ। ਜਿੰਨਾ ਜਿੰਨਾ ਦਾ ਵੀ ਪੰਜਾਬ 'ਚ ਮਹਾਂਪੁਰਖਾਂ ਦਾ, ਪੀਰਾਂ ਦਾ, ਫਕੀਰਾਂ ਦਾ, ਦੇਸ਼ ਭਗਤਾਂ ਦਾ, ਗੁਰੂਆਂ ਦਾ ਯੋਗਦਾਨ ਹੈ, ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ। ਕਿਉਂਕਿ ਮੈਂ ਬੀਜੇਪੀ ਨੇ ਇੱਕ ਗੱਲ ਕਹੀ ਸੀ ਪਾਰਲੀਮੈਂਟ 'ਚ, ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਂਦੇ ਹੋ ਹਿੰਦੂ ਮੁਸਲਮਾਨ ਇਹ ਉਹ, ਪੰਜਾਬ 'ਚ ਨਹੀਂ ਕਰ ਸਕਦੇ। ਮੈਂ ਕਿਹਾ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ, ਜੋ ਵੀ ਸਿੱਟੋਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਹੈ, ਪਰ ਪੰਜਾਬ ਦੀ ਧਰਤੀ 'ਚ ਨਫ਼ਰਤ ਦਾ ਬੀਜ ਕਦੇ ਨਹੀਂ ਉੱਗਦਾ। ਸਾਡਾ ਭਾਈਚਾਰਾ ਬਹੁਤ ਸਟਰੋਂਗ ਹੈ। ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸ਼ਬਰੀਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ, ਅਸੀਂ ਭਗਤ ਕਬੀਰ ਜੀ ਦੀ ਛੇ ਸੌ ਛੱਬੀਵੀਂ ਬਰਸੀ ਅਸੀਂ ਇਕੱਠੇ ਮਨਾਉਂਦੇ ਹਾਂ, ਅਸੀਂ ਇਕੱਠੇ ਮਨਾਉਂਦੇ ਹਾਂ, ਸਾਨੂੰ ਹਟਾ ਨਹੀਂ ਸਕਦੇ ਤੁਸੀਂ। ਇਹੀ ਆਪਣੇ ਪੰਜਾਬ ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ, ਫੁੱਲ ਅਲੱਗ-ਅਲੱਗ ਰੰਗ ਦੇ ਨੇ ਪਰ ਹੈਗੇ ਇੱਕੋ ਗਮਲੇ 'ਚ ਨੇ। ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ, ਗਮਲਾ ਮੇਰਾ ਜਾਂ ਗਮਲਾ ਤੇਰਾ। ਫੁੱਲ ਅਲੱਗ-ਅਲੱਗ ਰੰਗ ਦੇ ਨੇ, ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ। ਇਹ ਭਾਈਚਾਰਾ ਸਾਡੇ, ਇਹ ਬਣਾ ਕੇ ਰੱਖਣਾ। ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ, ਮੈਨੂੰ ਸਵੇਰੇ ਆ ਕੇ ਦੱਸਦੇ ਆ ਅਸੀਂ ਫਲਾਨੇ ਭਾਰਗੋ ਕੈਂਪ ਤੋਂ ਆਏ ਹਾਂ ਜੀ, ਅਸੀਂ ਵਾਰਡ ਨੰਬਰ ਪਚੱਤਰ ਤੋਂ ਆਏ ਹਾਂ ਜੀ, ਅਸੀਂ ਉੱਥੇ ਕੰਮ ਕਰ ਰਹੇ ਹਾਂ ਜੀ। ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ, ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ, ਰਾਜਨੀਤੀ 'ਚ ਅੱਗੇ ਆ ਰਹੇ ਨੇ ਕਿ ਜੇ ਅਸੀਂ ਹਿੱਸਾ ਲਵਾਂਗੇ ਵਿੱਚ, ਅਸੀਂ ਆਪ ਵੋਟਾਂ ਪਵਾਵਾਂਗੇ, ਸਾਡੀ ਆਹ ਪ੍ਰੋਬਲਮ ਆ ਦਿੱਕਤ ਹੈ। ਪਹਿਲਾਂ ਤਾਂ ਇਹ ਸੀ ਨਾ, ਆਪਾਂ ਰਾਜਨੀਤੀ ਨੂੰ ਕੁਝ ਸਮਝਦੇ ਨਹੀਂ ਸੀ, ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ, ਛੱਡੋ ਪਰੇ ਆਪਾਂ ਕੀ ਲੈਣਾ। ਉਹ ਭਾਈ ਗੱਲ ਸੁਣ ਲਓ ਮੇਰੀ, ਉਹ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਹੈ। ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ ਤੇ ਕੀ ਪੱਕਣਾ ਹੈ, ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ, ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਤੁਸੀਂ ਰਾਜਨੀਤੀ ਤੋਂ ਭੱਜਦੇ ਕਿਉਂ? ਵਿੱਚ ਵੜੋ, ਉਹਦੇ ਹਿੱਸਾ ਲਓ, ਠੀਕ ਕਰੋ ਉਹਨੂੰ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ, ਰਾਜਨੀਤੀ 'ਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ, ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਇੱਧਰ ਘੱਟ ਆਉਂਦੇ ਨੇ। ਤੁਸੀਂ ਆਪ, ਮੈਨੂੰ ਚੰਗਾ ਲੱਗਿਆ ਮਾਵਾਂ ਭੈਣਾਂ ਬੈਠੀਆਂ ਨੇ, ਇਹ ਤੁਹਾਡੇ ਬਿਨਾਂ, ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਹਿੱਸਾ ਲਿਆ ਕਰੋ। ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ। ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ ਕੀ ਬਣਾਇਆ, ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ। ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ, ਉਹਨੂੰ ਪਤਾ ਹੈ ਨਾ ਲੇਡੀ ਨੂੰ। ਸੋ ਇਸ ਕਰਕੇ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਵਾਂਗੂ ਆ, ਪਰਿਵਾਰ ਚ ਪਰਿਵਾਰ ਸਮੇਤ ਆਏ ਹੋਏ ਆ।
ਕਿਉਂਕਿ ਸਾਰੀ ਜਗ੍ਹਾ ਤੇ ਮੈਥੋਂ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਵੀ ਸਾਡਾ ਪਰਿਵਾਰ ਹੀ ਹੋ। ਮੈਂ ਤਾਂ ਸਾਰੇ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਇੰਨਾ ਹਰ ਰੋਜ਼ ਜਾਂਦੇ ਹੋ ਕਦੇ ਕਿਤੇ ਕਦੇ ਕਿਤੇ ਪੰਜਾਬ 'ਚ, ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਮੈਂ ਕਹਿੰਦਾ ਜੀ ਮੈਂ ਪਰਿਵਾਰ ਨੂੰ ਟਾਈਮ ਦਿੰਦਾ। ਕਹਿੰਦੇ ਜੀ ਦੇਖੋ, ਤੁਸੀਂ ਐ ਨਾ ਕਹੋ, ਤੁਸੀਂ ਤਾਂ ਅੱਜ ਤੁਸੀਂ ਫਗਵਾੜੇ ਸੀ, ਕੱਲ ਤੁਸੀਂ ਉੱਥੇ ਫਿਰੋਜ਼ਪੁਰ ਫਿਰਦੇ ਸੀ, ਪਰਸੋਂ ਸੰਗਰੂਰ ਫਿਰਦੇ ਸੀ, ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਜੀ ਮੈਂ ਟਾਈਮ ਹੀ ਪਰਿਵਾਰ ਨੂੰ ਦੇ ਰਿਹਾ ਮੈਂ। ਕਹਿੰਦੇ ਵੀ ਕਿਵੇਂ, ਮਤਲਬ ਸਮਝਾਓ ਕਦੋਂ? ਮੈਂ ਕਿਹਾ ਜੀ ਮੈਂ ਪੰਜਾਬ ਨੂੰ ਆਪਣਾ ਪਰਿਵਾਰ ਮੰਨਦਾ, ਪੰਜਾਬ ਨੂੰ ਟਾਈਮ ਦੇ ਰਿਹਾ। ਮੇਰੀ ਮਾਂ ਨੂੰ ਕਿਸੇ ਨੇ ਪੁੱਛਿਆ, ਪੱਤਰਕਾਰ ਆ ਗਿਆ ਕੋਈ ਉੱਥੇ ਪਿੰਡ, ਕਹਿੰਦੇ ਮਾਤਾ ਜੀ ਭਗਵੰਤ ਮਾਨ ਨੂੰ ਤੁਹਾਡੇ ਪੁੱਤ ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ? ਉਹ ਕਹਿੰਦੀ ਪੁੱਤ ਮੈਨੂੰ ਲੱਗਦਾ ਬਾਈ ਤੇਈ ਦਿਨ ਹੋ ਗਏ। ਕਹਿੰਦੇ ਦੇਖ ਲਓ, ਬਾਈ ਤੇਈ ਦਿਨ ਹੋ ਗਏ, ਤੁਹਾਡਾ ਮੁੰਡਾ ਤੁਹਾਨੂੰ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ? ਉਹ ਕਹਿੰਦੀ ਫੇਰ ਕੀ ਹੁੰਦਾ ਜੇ ਮੈਨੂੰ ਨਹੀਂ ਮਿਲਿਆ, ਮੈਂ ਟੈਲੀਵਿਜ਼ਨ ਤੇ ਦੇਖਦਾ ਦੇਖਦੀ ਹੁੰਨੀ ਆ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਫਿਰਦਾ ਹੁੰਦਾ, ਕਦੇ ਕਦੇ ਨਰੇਗਾ ਵਾਲੀਆਂ, ਕਦੇ ਮਨਰੇਗਾ ਵਾਲੀਆਂ, ਕਦੇ ਆਸ਼ਾ ਵਰਕਰਾਂ, ਕਦੇ ਆਂਗਣਵਾੜੀ ਵਾਲੇ, ਕਦੇ ਕਿਤੇ। ਕਹਿੰਦੀ ਮੈਂ ਤਾਂ ਜਨਮ ਦੇਣ ਵਾਲੀ ਆ ਭਾਈ, ਬਾਕੀ ਵੀ ਤਾਂ ਉਹਦੀਆਂ ਮਾਵਾਂ ਹੀ ਨੇ। ਸੋ ਹਰ ਮਾਂ ਨੂੰ ਮਾਂ ਸਮਝਦੇ ਆ, ਹਰ ਮਾਂ ਦਾ ਦਰਦ ਸਮਝਦੇ ਆ, ਉਹਦੇ ਪਰਿਵਾਰ ਦਾ ਦਰਦ ਸਮਝਦੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਇੱਕ ਰੁਪਈਆ ਵੀ ਕਿਸੇ ਤੋਂ ਲੈ ਲਿਆ ਹੋਵੇ ਮੈਂ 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 ਜ਼ਿੰਮੇਵਾਰ ਹੋਊਂਗਾ ਜੀ। ਇੱਕ ਰੁਪਈਆ ਕਿਸੇ ਤੋਂ ਲੈ ਲਿਆ ਹੋਵੇ, ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ। ਮੈਨੂੰ ਇੱਕ ਐਮਐਲਏ ਮੇਰਾ ਕਹਿੰਦਾ ਕੱਲ ਨੂੰ ਤੁਸੀਂ ਦੋ ਸੌ ਬਿਆਲੀ ਨੌਕਰੀਆਂ ਦੇਣੀ। ਮੈਂ ਕਿਹਾ ਇੱਕ ਮੁੰਡਾ ਆਪਣਾ ਹੈ ਪਾਰਟੀ ਦਾ। ਮੈਂ ਕਿਹਾ ਅੱਛਾ, ਜਮਾਂ ਹੀ ਆਪਣਾ ਹੈ। ਮੈਂ ਕਿਹਾ ਵਧੀਆ, ਆ ਗਿਆ ਉਹਦਾ ਨੰਬਰ? ਨਾ, ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਫਿਰ ਹੁਣ? ਉਹ ਤਾਂ ਕਹਿੰਦਾ ਆਪਣੇ, ਉਹ ਜਮਾਂ ਹੀ ਆਪਣਾ। ਮੈਂ ਕਿਹਾ ਫਿਰ ਕੀ ਕਰੀਏ ਹੁਣ? ਕਰੋ ਫਿਰ ਕੁਛ, ਉਹ ਤਾਂ ਆਪਣਾ, ਜਮਾਂ ਹੀ ਆਪਣਾ ਉਹ ਤਾਂ। ਮੈਂ ਕਰੀਏ ਕੀ? ਇੱਕ ਅੱਧੇ ਨੂੰ ਕੱਟ ਦੋ, ਉਹਦਾ ਵਿੱਚ ਪਾ ਲਓ। ਮੈਂ ਕਿਹਾ ਮੈਂ ਕੱਟ ਕੇ ਉਹਦਾ ਨਾਂ ਪਾ ਲੈਣਾ, ਪਰ ਮੈਨੂੰ ਇਹ ਦੱਸੀ ਜਿਹਦਾ ਨਾਂ ਕੱਟਾਂਗੇ ਉਹ ਬਗਾਨਾ, ਉਹ ਵੀ ਤਾਂ ਆਪਣਾ ਯਾਰ। ਤੂੰ ਐਂ ਕਰ, ਜਿਹੜਾ ਜਮਾਂ ਹੀ ਆਪਣਾ ਉਹਨੂੰ ਕਹਿ ਦੇ ਅਗਲੇ ਸਾਲ ਪੇਪਰ ਦੇ ਕੇ ਪੰਜ ਨੰਬਰ ਵੱਧ ਲੈ ਕੇ ਆ ਜਾ, ਉਹਦਾ ਨੰਬਰ ਆ ਜਾਊਗਾ। ਐ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ। ਕੀ ਪਤਾ ਉਹਦੀ ਮਾਂ ਨੇ ਵੀ ਤਾਂ ਖੰਡ ਵਾਲਾ ਦਹੀਂ ਮੂੰਹ 'ਚ ਪਾ ਕੇ ਭੇਜੂਗੀ ਨਾ ਕੱਲ ਨੂੰ। ਕੀ ਪਤਾ ਉਹਦੀ ਕਬੀਲਦਾਰੀ ਕਿਵੇਂ ਲੀਹ ਤੇ ਚੜ੍ਹਨੀ ਹੋਵੇ, ਕੀ ਪਤਾ ਉਹਦੇ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੁੰਦਾ ਹੋਵੇ ਜਾਂ ਕਿਸੇ ਛੋਟੇ ਭਾਈ ਦੀ ਫੀਸ ਭਰ ਦੂਗਾ ਉਹ। ਕੀ ਪਤਾ ਕਿ ਕਿਹੜੇ ਕੰਮ ਨਾਲ ਕਿਹੜੀ ਜ਼ਿੰਦਗੀ ਬਦਲ ਜਾਂਦੀ ਹੈ ਜੀ। ਮੈਨੂੰ ਇੱਕ ਪਰਿਵਾਰ ਮਿਲਿਆ, ਮੈਂ ਦਿੱਲੀ ਜਾ ਰਿਹਾ ਸੀ ਜਹਾਜ਼ ਤੇ ਚੰਡੀਗੜ੍ਹੋਂ, ਇੱਕ ਕੁੜੀ ਮਿਲੀ ਮੈਨੂੰ, ਹੁਸ਼ਿਆਰਪੁਰ ਜ਼ਿਲ੍ਹੇ ਦੀ ਸੀ। ਉਹ ਮੈਨੂੰ ਉਹਦੇ ਨਾਲ ਉਹਦੀ ਮਾਂ ਸੀ। ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਦੇਖੋ, ਜੋਸ਼ ਦੇਖੋ ਇਹਨਾਂ ਦਾ, ਬੱਸ ਚੱਲੇ ਤੇ ਕੱਲ ਨੂੰ ਵੋਟਾਂ ਪਵਾ ਲੈਣ ਵੀ ਮੈਂ ਸਾਥੋਂ ਮਸ਼ੀਨ ਤੇ ਬਟਨ ਦਬਾਓ ਬਸ, ਇੰਨੇ ਕਾਹਲੇ ਹੋਏ ਪਏ ਨੇ। ਕੋਈ ਨਹੀਂ ਕੋਈ ਨਹੀਂ, ਦਸ ਤਰੀਕ ਨੂੰ ਦੱਬ ਦਿਓ ਬਟਨ। ਮੈਂ ਜਜ਼ਬਾਤਾਂ ਨੂੰ ਸਮਝਦਾ ਤੁਹਾਡੇ ਨੂੰ। ਬਹੁਤ ਵਧੀਆ, ਬਹੁਤ ਵਧੀਆ। ਉਹ ਕੁੜੀ ਮਿਲੀ, ਉਹਦੀ ਮਾਂ ਨਾਲ, ਉਹਦਾ ਭਾਈ ਨਾਲ, ਉਹਦੀ ਭਾਬੀ ਨਾਲ। ਨਵਾਂ ਵਿਆਹ ਹੋਇਆ ਸੀ ਭਰਾ ਦਾ, ਚੂੜਾ ਪਾਇਆ ਹੋਇਆ ਸੀ ਕੁੜੀ ਦੇ, ਉਹਦੀ ਸੱਤਰ ਸਾਲ ਦੀ ਦਾਦੀ ਨਾਲ। ਉਹ ਮੈਨੂੰ ਕਹਿੰਦੀ, ਕੁਦਰਤੀ ਸੀਟ ਮੇਰੇ ਨੇੜੇ ਆ ਗਈ, ਮੈਨੂੰ ਕਹਿੰਦੀ ਜੀ ਅੱਜ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਦਿਨ ਹੈ। ਮੈਂ ਕਿਹਾ ਦੱਸੋ ਭੈਣ ਜੀ ਕੀ ਕਿਵੇਂ? ਕਹਿੰਦੀ ਤੁਸੀਂ ਕੀਤਾ ਹੈ। ਮੈਂ ਕਿਹਾ ਜੀ ਮੈਨੂੰ ਦੱਸੋ ਕਿਵੇਂ ਕੰਮ ਆ ਗਿਆ? ਕਹਿੰਦੀ ਤੁਸੀਂ ਮੈਨੂੰ ਪਟਵਾਰੀ ਭਰਤੀ ਕਰ ਲਿਆ, ਮੈਂ ਪਟਵਾਰੀ ਬਣ ਗਈ ਤੇ ਮੈਂ ਪਟਵਾਰੀ ਬਣਨ ਤੋਂ ਬਾਅਦ ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ। ਕੱਲ ਕੱਲ ਪਰਸੋਂ ਮੈਨੂੰ ਪਹਿਲੀ ਤਨਖਾਹ ਮਿਲੀ ਹੈ ਤੇ ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਇੱਕ ਨੌਕਰੀ ਨਾਲ ਦੇਖੋ ਕਿੰਨਾ ਕੁਝ ਬਦਲ ਜਾਂਦਾ। ਮੈਂ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਜਦੋਂ ਮੈਂ ਸਰਕਾਰੀ ਨੌਕਰੀ ਲੱਗ ਗਈ, ਪਹਿਲੀ ਤਨਖਾਹ ਨਾਲ ਮੈਂ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ। ਕਿੰਨਾ ਬਦਲ ਜਾਂਦਾ ਕੁਝ। ਕਹਿੰਦੀ ਬੰਗਲਾ ਸਾਹਿਬ ਮੱਥਾ ਟੇਕਾਂਗੇ, ਸ਼ੀਸ਼ਗੰਜ ਸਾਹਿਬ ਜਾਵਾਂਗੇ, ਰਕਾਬਗੰਜ ਜਾਵਾਂਗੇ। ਮੈਨੂੰ ਬੜੀ ਖੁਸ਼ੀ ਹੋਈ ਕਿਸੇ ਦੇ ਕੰਮ ਆ ਗਏ। ਉਹ ਕੰਮ ਕਰੂਗੀ, ਸਰਕਾਰੀ ਨੌਕਰੀ ਕਰੂਗੀ, ਅੱਗੇ ਮੁੰਡਾ ਵਧੀਆ ਮਿਲ ਜੂਗਾ, ਉਹ ਵੀ ਨੌਕਰੀ ਵਾਲਾ ਮਿਲ ਜੂਗਾ, ਘਰ ਬਦਲ ਜਾਂਦਾ, ਪੀੜ੍ਹੀ ਬਦਲ ਜਾਂਦੀ ਹੈ। ਸੋ ਵੀਰੋ, ਤਾਂ ਕਰਕੇ ਤੁਹਾਡੇ ਕੋਲ ਆਇਆ। ਪੰਜਵੇਂ ਨੰਬਰ ਤੇ ਆਪਣਾ ਬਟਨ ਹੈ ਝਾੜੂ ਵਾਲਾ ਬਟਨ, ਦਸ ਤਰੀਕ ਨੂੰ ਦੱਬ ਦਿਓ। ਤੇਰਾਂ ਤਰੀਕ ਨੂੰ ਜਦੋਂ ਰਿਜ਼ਲਟ ਆਉਣਗੇ, ਇਹੋ ਜਿਹੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ, ਜਿੰਨੇ ਮਰਜ਼ੀ ਲੱਡੂ ਜਲੇਬੀਆਂ ਵੰਡ ਲਿਓ, ਤੇ ਉਸ ਤੋਂ ਬਾਅਦ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਹਫ਼ਤੇ 'ਚੋਂ ਦੋ ਤੋਂ ਤਿੰਨ ਦਿਨ ਆਪਣਾ ਦਫ਼ਤਰ ਕਦੋਂ ਬਦਲਿਆ ਤੇ ਕਿਉਂ ਬਦਲਿਆ, ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ ਜਲੰਧਰ ਪੱਛਮੀ ਦੀ ਚੋਣ ਵੇਲੇ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਉੱਥੇ ਰਹਿਣ ਲੱਗੇ ਸੀ। ਦੇਖੋ ਆਹ ਫਰਕ ਹੈ, ਆਪਣੇ ਵਾਲੇ ਆਪ ਲਾਉਂਦੇ ਨਾਰੇ, ਬੀਜੇਪੀ ਵਾਲਿਆਂ ਨੂੰ ਦਿਹਾੜੀ ਦੇ ਕੇ ਲੈ ਕੇ ਜਾਣੇ ਪੈਂਦੇ ਨੇ ਮੋਦੀ ਮੋਦੀ ਐਂ ਕਰਨ ਵਾਸਤੇ। ਆਹੀ ਫਰਕ ਹੈ ਵੀ ਆਪਣੇ ਵਾਲੇ ਜਿਹੜੇ ਨੇ ਉਹ ਓਰੀਜਨਲ ਨੇ, ਆਰਗੈਨਿਕ ਨੇ, ਉਹ ਦਿਹਾੜੀ ਵਾਲੇ ਨੇ। ਮੈਂ ਤੁਹਾਨੂੰ ਗੱਲ ਦੱਸਦਾ, ਬਾਈ ਸਾਡਾ ਮਾਣ। ਲੈ ਰੱਖੋ, ਲਓ ਜੀ ਲਓ। ਆਹੀ ਆਪਣਾਪਣ ਹੈ ਕਿ ਸੀਐਮ ਨੂੰ ਵੀ ਬਾਈ ਕਹਿ ਲੈਂਦੇ ਆ, ਨਹੀਂ ਤਾਂ ਪਹਿਲਾਂ ਵਾਲੇ ਤਾਂ ਰਾਜਾ ਜੀ, ਕਾਕਾ ਜੀ, ਸਾਹਿਬ ਜੀ, ਫਲਾਨਾ ਜੀ, ਧਮਕਾ ਜੀ। ਹੁਣ ਇੱਥੇ ਮੇਰੀ ਬਾਂਹ ਫੜ ਕੇ ਰੋਕ ਲੈਂਦੇ ਆ, ਬਾਈ ਜੀ ਕੰਮ ਹੈ ਥੋੜਾ ਜਿਹਾ। ਮੈਂ ਕਿਹਾ ਦੱਸੋ। ਸੋ ਵੀਰੋ, ਫਰਕ ਹੁੰਦਾ ਹੈ, ਫਰਕ ਹੁੰਦਾ ਨਾਰਿਆਂ ਦਾ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨ ਚੱਲ ਰਹੀ ਸੀ ਦਿੱਲੀ ਦੀ, ਤਾਂ ਨਰਿੰਦਰ ਮੋਦੀ ਜੀ ਨੇ ਇੱਕ ਰੈਲੀ ਕੀਤੀ ਰਾਮਲੀਲਾ ਗਰਾਊਂਡ 'ਚ, ਕਿਉਂਕਿ ਮੈਂ ਦਿੱਲੀ ਦਾ ਪ੍ਰਚਾਰ ਕਰ ਰਿਹਾ ਸੀ ਤੇ ਮੈਂ ਵੀ ਅਰਵਿੰਦ ਕੇਜਰੀਵਾਲ ਜੀ ਨਾਲ ਬੈਠਾ ਸੀ। ਰੈਲੀ ਦੇਖ ਰਹੇ ਸੀ ਅਸੀਂ ਟੀਵੀ ਚੈਨਲ ਤੇ, ਬੜਾ ਇਕੱਠ ਸੀ। ਜਦੋਂ ਨਾਰੇ ਲੱਗੇ, ਨਾਰੇ ਲੱਗਣਗੇ, ਨਾਰੇ ਸੁਣ ਕੇ ਮੈਂ ਕਿਹਾ, ਕੇਜਰੀਵਾਲ ਸਾਹਿਬ, ਸਹੁੰ ਚੁੱਕਣ ਦੀ ਤਿਆਰੀ ਕਰ ਲਓ, ਮੁੱਖ ਮੰਤਰੀ ਬਣੋਗੇ, ਸਰਕਾਰ ਬਣੂਗੀ। ਕਹਿੰਦੇ, तुझे कैसे पता चला? ਮੈਂ ਕਿਹਾ ਜੀ नारे देख कर। कहते, नारे तो खूब लग रहे हैं यार, ਇਕੱਠ ਵੀ ਬਹੁਤ ਹੈ, ਨਾਰੇ ਖੂਬ ਲੱਗ ਰਹੇ हैं। ਮੈਂ ਕਿਹਾ ਸਰ, ਨਾਰੇ ਲੱਗਣ ਦੀ ਗੱਲ ਨਹੀਂ ਹੁੰਦੀ, ਨਾਰਾ ਲਾਉਣ ਵੇਲੇ ਲੋਕਾਂ ਦਾ ਮੂਡ ਕੀ ਹੈ ਇਹ ਦੇਖੋ। ਕਹਿੰਦੇ, कैसे? ਮੈਂ ਕਿਹਾ ਨਾਰਾ ਲੱਗ ਰਿਹਾ ਸਟੇਜ ਤੋਂ ਹਰ ਹਰ ਮੋਦੀ, ਔਰ ਲੋਕੀ ਨਾਰਾ ਲਾ ਰਹੇ ਸੀ ਹਰ ਹਰ ਮੋਦੀ। ਮੈਂ ਕਿਹਾ ਗਰਦਨ ਥੱਲੇ ਜਾ ਰਹੀ ਹੈ, ਹੱਥ ਉੱਪਰ ਜਾ ਰਿਹਾ ਹੈ, ਇਹ ਦਿਹਾੜੀ ਤੇ ਲਿਆਂਦੇ ਹੋਏ ਨੇ, ਇਹਨਾਂ ਨੇ ਵੋਟਾਂ ਨਹੀਂ ਪਾਉਣੀਆਂ। ਸੋ ਜਿਹੜਾ ਤੁਹਾਡਾ ਅੰਦਾਜ਼ੇ ਬਿਆਨ ਹੈ ਅੱਜ, ਉਹ ਏਦਾਂ ਹੱਥ ਵੀ ਉੱਪਰ ਹੈ, ਗਰਦਨ ਵੀ ਉੱਪਰ ਹੈ। ਤਾਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਵੰਦੇ, ਬੋਲੇ ਸੋ ਨਿਹਾਲ। ਵਾਹ ਜੀ ਵਾਹ, ਰੂਹ ਖੁਸ਼ ਹੋ ਗਈ। ਜਿਉਂਦੇ ਰਹੋ, ਜ਼ਿੰਦਾਬਾਦ ਰਹੋ, ਆਬਾਦ ਰਹੋ। ਇੱਥੇ ਹੀ ਰਵਾਂਗੇ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਦਸ ਤਰੀਕ ਨੂੰ ਆਪਣੇ ਦੋਸਤਾਂ, ਮਿੱਤਰਾਂ, ਗੁਆਂਢੀਆਂ ਸਭ ਨੂੰ ਕਹਿ ਦਿਓ ਕਿ ਮਹਿੰਦਰ ਭਗਤ ਜੀ ਦਾ ਬਟਨ ਪੰਜ।